ਭਾਜੀ ਭਾਜੀ ਕੀ ਨਾ ਆ ਕੀ ਗੱਲਬਾਤ ਆ ਮੈਂ ਭਾਜੀ ਭਗਵੰਤ ਸਿੰਘ ਉਰਫ ਮੰਨਾ ਆ ਮੇਰਾ ਛੋਟਾ ਆ ਬੇਟਾ ਆ 4 ਮਹੀਨੇ ਦਾ 4 ਸਾਲਾਂ ਦੀ ਮੇਰੀ ਗੁੜੀਆ ਵਾ ਕਿ ਇਹਦਾ 8 ਤਰੀਕ ਜੁਲਾਈ ਨੂੰ ਮੇਰੇ ਘਰ ਕਿਨਾਲੇ ਦਾ ਆਏ ਦੋ ਬੰਦੇ ਇੱਕ ਗਿਆਨੀ ਤੇ ਇੱਕ ਮੋਨਾ ਉਹਨਾਂ ਦੋਵਾਂ ਕੋਲ ਪਿਸਤੌਲ ਸੀ ਤੋਂ ਮੇਰੇ ਘਰ ਆ ਕੇ ਗਾਲਾਂ ਕੱਢਣ ਲੱਪੇ ਮੇਰੀ ਵਾਈਫ ਨੂੰ ਆਂਦੇ ਕਿ ਬਾਹਰ ਕੱਢ ਆਪਣੇ ਦਿਓਰ ਨੂੰ ਤੇ ਆਪਣੇ ਭਰਾ ਨੂੰ ਆਪਣੇ ਘਰ ਵਾਲੇ ਨੂੰ ਕਿਨਾਲੇ ਦਾ ਰਾਤ ਦੇ ਲੁਗੇ ਆ ਇੰਨੀਆਂ ਕਾਲਾਂ ਕੀਤੀਆਂ ਬਾਹਰ ਨਹੀਂ ਨਿਕਲੇ ਉਹ ਕਿਨਾਲੇ ਦਾ ਉਹ ਵੀ ਗਾੜੀਆਂ ਗਾਲਾਂ ਕੱਢਣ ਲੱਪੀ ਉਹਨਾਂ ਨੂੰ ਉਹਨਾਂ ਨੂੰ ਕਹਿੰਦੇ ਵੀ ਤੁਹਾਡਾ ਜਵਾਈ ਦਸਰੇ ਬੈਠਾ ਜੇ ਉੱਥੇ ਚੱਲ ਜਾਓ ਤੇ ਕਿਨਾਲੇ ਦਾ ਉਹਨੂੰ ਗੋਲੀਆਂ ਮਾਰ ਕੇ ਚੱਲ ਗਏ ਮੇਰੀ ਵਾਈਫ ਨੂੰ ਗੋਲੀਆਂ ਮਾਰ ਕੇ ਚੱਲ ਗਏ ਉਹਦੀ ਕਾਲ ਆਈ ਮੈਨੂੰ ਉਹ ਤੋਂ ਪਹਿਲਾਂ ਉਹਨੇ ਮੈਨੂੰ ਕਿਹਾ ਵੀ ਦੋ ਜਾਨੇ ਆਏ ਆ ਮੋਨਾ ਤੇ ਸਰਦਾਰ ਮੈਨੂੰ ਕਿਨਾਲੇ ਦਾ ਪਤਾ ਨਹੀਂ ਕੌਣ ਆ ਤੇ ਦੋਵੇਂ ਜਣੇ ਪਿਸਤੌਲ ਬਖਾਉਂਦੇ ਸੀ ਤੇ ਕਹਿੰਦੇ ਸੀ ਕਿਨ ਵਾਲੇ ਦਾ ਤੇ ਤੇਰੇ ਘਰ ਵਾਲੇ ਨੂੰ ਤੇ ਤੇਰੇ ਦਿਓਰ ਨੂੰ ਮਾਰਨਾ ਮਾਰਨਾ ਤੇ ਕਿਨ ਵਾਲੇ ਦਾ ਮੈਂ ਉਹਨੂੰ ਫਿਰ ਪੁੱਛਿਆ ਵੀ ਹਣੇ ਇੱਥੇ ਹੀ ਆ ਕੇ ਚਲ ਗਏ ਆ ਕਹਿੰਦੇ ਵੀ ਚਲ ਗਏ ਆ ਤੇ ਮੈਂ ਕਿਹਾ ਚੱਲ ਕੋਈ ਨਹੀਂ ਮੈਂ ਥਾਣੇ ਰਿਪੋਰਟ ਦੇ ਕੇ ਆਉਣਾ ਵਾ ਤੇ ਮੈਂ ਆਉਣਾ ਆ ਉਹ ਚ ਵਾਰੀ ਮੈਨੂੰ ਕਹਿੰਦੀ ਰਹੀ ਆਜੋ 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 ਤੇ ਮੈਂ ਕਿਹਾ ਨਹੀਂ ਮੈਂ ਆਉਣਾ ਰਿਪੋਰਟ ਦੇ ਕੇ ਤੇ ਹਾਂਜੀ ਫਿਰ ਮੈਂ ਮੁੜ ਕੇ ਕਿਨਾਰੇ ਦਾ ਦਫ਼ਤਰੋਂ ਆਪਣੇ ਨਿਕਲ ਕੇ ਦਿਵਾਲ ਪ੍ਰਧਾਨ ਨੂੰ ਫੋਨ ਕੀਤਾ ਮੈਂ ਕਿਹਾ ਇਦਾਂ ਇਦਾਂ ਸਰ ਮੇਰੀ ਨਾ ਵਾਈਫ ਨੂੰ ਮਤਲਬ ਧਮਕੀਆਂ ਲਾ ਕੇ ਗਏ ਆ ਤੇ ਮੇਰੇ ਨਾਲ ਚੱਲੋ ਥਾਣੇ ਤੇ ਉਹ ਮੈਨੂੰ ਆਂਦਾ ਵੀ ਮੈਂ ਥੋੜਾ ਜਿਹਾ ਬਿਜੀ ਆ ਮੈਂ ਐਸਐਚਓ ਨੂੰ ਫੋਨ ਕਰਤਾ ਅਜੇਪਾਲ ਨੂੰ ਤੇ ਤੂੰ ਉਹਨੂੰ ਜਾ ਕੇ ਮਿਲ ਲਾ ਉਹ ਤੇਰੀ ਗੱਲ ਸੁਣਦਾ ਆ ਤੇ ਮੈਂ ਉਹਨੂੰ ਕਿਹਾ ਵੀ ਸਰ ਮੇਰੇ ਨਾਲ ਚੱਲੋ ਮੇਰੇ ਨਾਲ ਮੇਰਾ ਦੋਸਤ ਵੀ ਮੁੰਡਾ ਹਣੀ ਜਾਨੇ ਥਾਣੇ ਚੱਲ ਗਏ ਥਾਣੇ ਗਏ ਆ ਤੇ ਕਿਨਾਂ ਦਾ ਡੀਐਸਪੀ ਦੇ ਅੰਦਰ ਕਮਰੇ ਦੇ ਵਿੱਚ 10-12 ਜਣੇ ਬੈਠੇ ਹੀ ਨਿਆਂਗ ਉਹਨਾਂ ਮੈਂ ਅੰਦਰ ਚੱਲਿਆ ਤਾਂ ਨੇ ਮੈਨੂੰ ਹੱਥ ਨਾਲ ਐਦਾਂ ਕਰਤਾ ਕਿ ਰੁਕ ਜਾਓ ਤੇ 15-20 ਮਿੰਟ ਲੱਗੇ ਤੋ ਤੋਂ ਬਾਅਦ ਮੈਂ ਕਿਨਾਰੇ ਦਾ 15 ਮਿੰਟਾਂ ਬਾਅਦ ਫਿਰ ਮੈਂ ਆਪਣੀ ਵਾਈਫ ਨੂੰ ਕਾਲ ਕੀਤੀ ਕਿਨਾਰੇ ਦਾ ਪੁੱਛਿਆ ਜੇ ਸਹੀ ਠੀਕ ਆ ਉਹਨੂੰ ਇੱਕ ਕਾਲ ਕੀਤੀ ਉਹਨੇ ਨਹੀਂ ਚੁੱਕਿਆ ਦੂਜੀ ਕੀਤੀ ਨਹੀਂ ਚੁੱਕਿਆ ਜਦੋਂ ਤੀਜੀ ਕੀਤੀ ਕਾਲ ਉਹਨੇ ਨਹੀਂ ਚੁੱਕਿਆ ਮੇਰੇ ਘਬਰਾਟ ਹੋਣ ਲੱਗੀ ਮੇਰਾ ਦੋਸਤ ਜਿਹੜਾ ਨਾਲ ਹੀ ਹਣੀ ਮੁੰਡਾ ਉਹਨੂੰ ਮੈਂ ਭੇਜਿਆ ਮੈਂ ਕਿਹਾ ਜਾ ਆਪਣੀ ਭਾਬੀ ਨੂੰ ਵੇਖ ਸਾਡਾ ਠਾਣੇ ਦੇ ਘਰ ਦੇ ਲਾਗੇ ਘਾਰ ਆ ਵੀ ਥੋੜਾ ਜਿਹਾ ਦੂਰ ਪੈਂਦਾ ਕਲੌਨੀ ਤੇ ਉਹ ਮੁੰਡਾ ਆਇਆ ਉਹਨੇ ਵੇਖਿਆ ਉੱਤੇ ਥੱਲੇ ਸਾਰਾ ਕੁਝ ਉਹਨੇ ਲਾਰੇ ਵੀ ਨੂੰ ਫੋਨ ਕੀਤਾ ਕਿਨਾਲੇ ਦਾ ਐਦਾਂ ਸੱਟ ਲੱਗੀ ਆ ਭਾਬੀ ਦੇ ਤੇ ਮੈਂ ਮੁੜ ਕੇ ਉਸੇ ਵੇਲੇ ਮੈਂ ਵੀ ਹਣੀ ਨੂੰ ਫੋਨ ਕੀਤਾ ਮੈਂ ਹਣੀ ਕਿੱਥੇ ਸੱਟ ਲੱਗੀ ਆ ਅੰਦਾਜ਼ ਕਿਨਾਲੇ ਦਾ ਦੱਸਦਾ ਆ ਦੱਸਦਾ ਮੈਂ ਹਾਂ ਦੱਸਦੇ ਯਾਰ ਕਿੱਥੇ ਲੱਗੀ ਮੇਰਾ ਰੋਂ ਨਿਕਲ ਗਿਆ ਤੇ ਫਿਰ ਕਿਨਾਲੇ ਉਸੇ ਵੇਲੇ ਮੈਂ ਤੇ ਬੱਬੂ ਕਿਨਾਲੇ ਸਾਡੇ ਘਰ ਆ ਗਏ ਤੇ ਹਨੀ ਉਧਰੋਂ ਜਾਣ ਡਿਆ ਸੀ ਉਹਨੇ ਸਾਡੇ ਕੋਠੇ ਤੋਂ ਵੇਖਿਆ ਵੀ ਦੋ ਜਾਨੇ ਸਾਡੇ ਘਰ ਦੇ ਸਾਹਮਣੇ ਪਰਲੇ ਬੰਨੇ ਕਾਲੇ ਪਰਨੇ ਬਲੇਟੇ ਮੂੰਹ ਸਿਰ ਬਲੇਟੇ ਤੇ ਇਹਨੂੰ ਵੇਖ ਕੇ ਭੱਜ ਗਏ ਉਧਰੋਂ ਇਹ ਵੀ ਭੱਜ ਆਇਆ ਇਹਨੂੰ ਵੀ ਆਪਣੀ ਜਾਨ ਦਾ ਸੀ ਵੀ ਕਿਨਾਲੇ ਦਾ ਮੈਂ ਕੱਲਾ ਵਾਂ ਤੇ ਕਿਨਾਲੇ ਦਾ ਕਿਤੇ ਮੇਰਾ ਨਾ ਸੀਨ ਕਰ ਦੇਣ ਤੇ ਉਧਰੋਂ ਆਉਣ ਡਿਆ ਵਾਪਸ ਉਧਰੋਂ ਮੈਂ ਤੇ ਕਿਨਾਲੇ ਦਾ ਬੱਬੂ ਕਿਨਾਲੇ ਦਾ ਆਉਣ ਡੇ ਤੇ ਲਾਰਾ ਵੀਰ ਵੀ ਪਿੱਛੇ ਆਉਣ ਡਿਆ ਤੇ ਆਪਾਂ ਘਰ ਆ ਗਏ ਸਿੱਧਾ ਹੀ ਤੇ ਇਹਨੇ ਰੋਕਿਆ ਮੈਨੂੰ ਰਾਹ 'ਚ ਹਣੀ ਨਹੀਂ ਵੀ ਨਹੀਂ ਨਹੀਂ ਪੁਲਿਸ ਨੂੰ ਨਾਲ ਲੈ ਕੇ ਆ ਮੈਂ ਆਗਾ ਨਹੀਂ ਨਹੀਂ ਮੇਰੀ ਵਾਈਫ ਨੂੰ ਸੱਟਾਂ ਲੱਗੀਆਂ ਨੇ ਮੈਨੂੰ ਰਾਹ 'ਚ ਹੀ ਉੱਥੇ ਕਹਿਤਾ ਵੀ ਨਹੀਂ ਸੱਟਾਂ ਨਹੀਂ ਲੱਗੀਆਂ ਗੋਲੀ ਵੱਜੀ ਆ ਕੋਣ ਲੋਕੀ ਜਿਹੜੇ ਗੋਲੀਆਂ ਮਾਰ ਕੇ ਹਾਂਜੀ ਜਿਹੜੇ ਲੋਕੀ ਗੋਲੀਆਂ ਮਾਰ ਕੇ ਇੱਕ ਗਿਆਨੀ ਤੇ ਇੱਕ ਕਿਨਾਲੇ ਦਾ ਮੋਨਾ ਹੀ ਆਂਦੀ ਮੁੰਡਾ ਦੋ ਅੱਗੇ ਆਏ ਤੇ ਬਾਕੀਆਂ ਦਾ ਨੇ ਨਾਂ ਲਿਆ ਫਰੋਜ ਸਾਹਿਲ ਸਾਜਨ ਲਵ ਇਹ ਕਹਿੰਦੇ ਆ ਵੀ ਕਿਨਾਲੇ ਦਾ ਉਹਨੂੰ ਨਾਵਾਂ ਦਾ ਨਹੀਂ ਪਤਾ ਮੈਂ ਆਪਣੀ ਨਾਲਦੀ ਨੂੰ ਕਿਨਾਰੇ ਦਾ ਜਨੋਦੀ ਇਹਨਾਂ ਨਾਲ ਲੜਾਈ ਚੱਲਣ ਢੀ ਮੈਂ ਆਪਣੀ ਨਾਲਦੀ ਨੂੰ ਫੋੜਾ ਆਈਆਂ ਆ ਵੀ ਆ ਮੁੰਡੇ ਦਾ ਨਾ ਹੀ ਆ ਮੁੰਡੇ ਦਾ ਨਾ ਹੀ ਜੇ ਇਧਰ ਕੋਈ ਆਵੇ ਆਪਣੀ ਕਲੋਨੀ ਚ ਤੇ ਮੈਨੂੰ ਦੱਸ ਦੀਂ ਤੇ ਸਾਵਧਾਨ ਰਹਿਣਾ ਇਹਨਾਂ ਤੋਂ ਮੈਂ ਕਿ ਹੁਣ ਮਾਮਲਾ ਦਰਜ ਕਰਤਾ ਕਿ ਨਹੀਂ ਕੀਤਾ ਉਹਨਾਂ ਨੇ ਕਿ ਨਾ ਇਹਦਾ ਐਫਆਰ ਤੇ ਕੱਟਦੀ ਆ ਪਰ ਉਲਟਾ ਇਲਜ਼ਾਮ ਮੇਰੇ ਤੇ ਲਾਈ ਜਾਂਦੇ ਮੇਰੇ ਤੇ ਲਾਈ ਜਾਂਦੇ ਮੈਨੂੰ ਹਰਾਸਮੈਂਟ ਕਰਨ ਦੇ ਮੇਰੇ ਦੋਸਤਾਂ ਨੂੰ ਹਰਾਸਮੈਂਟ ਕਰਨ ਦੇ ਆ ਪਰੇਸ਼ਾਨ ਕਰਨ ਦੇ ਆ ਮੇਰੇ ਦੋਸਤਾਂ ਨੂੰ ਕਈਆਂ ਨੂੰ ਕਹਿਣ ਦੇ ਆ ਵੀ ਤੁਸੀਂ ਕਹਿ ਦੋ ਵੀ ਕਿ ਨਾਲੀ ਦਾ ਇੰਨੇ ਮਾਰੀ ਆ ਇਸ ਤਰ੍ਹਾਂ ਹਰਾਸਮੈਂਟ ਕਰਦੇ ਹਾਂਜੀ ਰੋਜ਼ ਮੈਨੂੰ ਸ਼ਹਿਰ ਤੋਂ ਲੈ ਕੇ ਸ਼ਾਮਾਂ ਤੱਕ ਕਿਨਾਂ ਦਾ ਭੋਂਦੇ ਤੇ ਇੱਕੋ ਸਵਾਲ 100-100 ਵਾਰੀ ਕਰਦੇ ਇੱਕੋ ਸਵਾਲ ਪਿੰਡ ਦੇ ਵਿੱਚ ਇਹ ਰੌਲਾ ਪਿਆ ਵਾ ਵੀ ਉਹਨਾਂ ਨੇ 10 ਲੱਖ ਰੁਪਇਆ ਲਿਆ ਵਾ ਇਸ ਕਰਕੇ ਤੁਹਾਡੀ ਸੁਣਵਾਈ ਨਹੀਂ ਹੋਣੀ ਤਾਦ ਕਰਕੇ ਤੁਹਾਨੂੰ ਤੰਗ ਕਰਨ ਦੇ ਮਤਲਬ ਲੱਗਦਾ ਪੁਲਿਸ ਦੀ ਮਿਲੀ ਭੁਗਤਿਆ ਉਹਨਾਂ ਨੂੰ ਹਾਂ ਹਾਂਜੀ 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 ਕੀ ਮੰਗ ਕੀ ਕਰਦੇ ਜੋ ਮੈਂ ਇਹੋ ਹੀ ਕਿ ਨਾਲ ਇਹਦਾ ਵੱਡੇ ਅਫਸਰਾਂ ਕੋਲ ਮੰਗ ਕਰਦਾ ਵਾਂ ਵੀ ਮੈਨੂੰ ਹਨਸਾ ਦਿੱਤਾ ਜਾਵੇ ਇੱਕ ਕਰੋਦੀ ਧਿਰਨੇ ਕੁਝ ਮੇਰੇ ਨੀਕੇ ਨੀਕੇ ਬੱਚੇ ਆ ਤੁਹਾਡੇ ਤੇ ਉਹਨਾਂ ਦਾ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਹੋ ਹਾਂਜੀ ਵਿਰੋਧੀ ਧਿਰ ਨੇ ਕੋਲ ਇਲਜ਼ਾਮ ਲਾਇਆ ਤੁਹਾਡੇ ਦੇ ਮੀਡੀਆ ਦੇ ਸਾਹਮਣੇ ਹਾਂਜੀ ਉਹਨਾਂ ਦਾ ਤੁਸੀਂ ਕੋਈ ਜਵਾਬ ਦੇਣਾ ਚਾਹੁੰਦੇ ਜੀ ਜਿਹੜੀ ਆ ਲਾਭ ਦੀ ਮਾਂ ਨੇ ਵੀਡੀਓ ਪਾਈ ਆ ਵੀ ਮੇਰਾ ਮੁੰਡਾ ਬੂਟ ਪਾਉਂਦਿਆ ਵਾ ਉਹਦੇ ਮੁੰਡੇ ਨੇ ਬੂਟ ਪਾਏ ਆ ਉਦਾਂ ਆ ਕੇ ਬੈਠਾ ਆ ਆਪ ਕੈਮਰੇ ਹਲ ਬਾਰ-ਬਾਰ ਵੇਖਣ ਢਿਆ ਵਾ ਹਾਂਜੀ ਤੇ ਫਿਰ ਕਿਨਾਲੇ ਦਾ ਉਹ ਕਹਿੰਦਾ ਵੀ ਇਹਦੀ ਘਰ ਦੀ ਨਿਸ਼ਾਨ ਨੂੰ ਕਿੱਦਾਂ ਜਾਣਦੀ ਉਹਨੇ ਨਿਸ਼ਾਨ ਨਾ ਲਿਆ ਮੇਰੀ ਨਾਲ ਦੀ ਨੇ ਨਿਸ਼ਾਨ ਨਾ ਲਿਆ ਹੀ ਨਹੀਂ ਆ ਉਹਨੇ ਕਿਹਾ ਗਿਆ ਨਹੀਂ ਆਇਆ ਇਹ ਤੇ ਆਪ ਨਿਸ਼ਾਨ ਨਾ ਲੈਣਦੇ ਫਿਰ ਇਹ ਤੇ ਕਿਨਾਲੇ ਦਾ ਮਾਣੇ ਤੇ ਭਰਾ ਨੇ ਇਹਦੀ ਮਾ ਲਵਦੀ ਇਹਦੀ ਉਹਦੀ ਲਵਦੀ ਮਾਦਾ ਨੇ ਤੇ ਉਹਦੀ ਨਿਸ਼ਾਨਦੀ ਮਾਦਾ ਨੇ ਕਿਹਾ ਸਾਡੇ ਦੋਵੇਂ ਮੁੰਡੇ ਇਕੱਠੇ ਸੀ ਹਾਂਜੀ ਪੌਂਡੇ ਆ ਵੀਡੀਓ ਉਥੋਂ 12:51 ਦੀ ਤੇ ਸੀਨ ਹੋਇਆ ਵਾ 12 ਵਜੇ 10 ਮਿੰਟਾਂ ਜੇ ਭਾਜੀ ਢਾਈ ਗਰਾਗ ਲਾਉਣੀ ਬੰਦਾ ਪਹੁੰਚ ਜਾਂਦਾ ਤੇ ਸਾਜ਼ਿਦ ਕਰਨ ਦੇ ਆ ਪੁਲਿਸ ਨਾਲ ਰਲ ਕੇ ਉਸ ਦੀ ਮਾ ਨੇ ਕਿਹਾ ਵੀ ਨਿੱਕਾ ਮੋਟਾ ਝਗੜਾ ਸੀ ਮੈਨੂੰ 70 80 ਕਾਲਾਂ ਕੀਤੀਆਂ ਗਈਆਂ ਮੇਰੇ WhatsApp ਤੇ ਵੇਖੋ ਮੈਨੂੰ ਬੜਾ ਪਰੇਸ਼ਾਨ ਕੀਤਾ ਗਿਆ ਵੀਡੀਓ ਕਾਲਾਂ ਵੀ ਘਰੋਂ ਬਾਹਰ ਨਿਕਲ ਤੈਨੂੰ ਮਾਰ ਦੇਣਾ ਵੇਖੋ ਭਾਜੀ ਸਾਰੀਆਂ ਕਾਲਾਂ ਉਹਨਾਂ ਦੀਆਂ ਇਹ ਸਾਰੀਆਂ ਇਹ ਲਵ ਨੇ ਮੈਨੂੰ ਕੀਤੀਆਂ ਸਾਰੀਆਂ ਕਾਲਾਂ ਤੇ ਕੁਝ ਵਿੱਚ ਦੋ ਤਿੰਨ ਸਾਜਨ ਨੇ ਕੀਤੀਆਂ ਕਿ ਕਿ ਨਾ ਇਜਾ ਤੈਨੂੰ ਅੱਜ ਛੱਡਣਾ ਨਹੀਂ ਮੈਨੂੰ ਬੜਾ ਪਰੇਸ਼ਾਨ ਇਹਨਾਂ ਨੇ ਕੀਤਾ ਤੇ ਮੈਂ ਪਰੇਸ਼ਾਨ ਹੋ ਗਿਆ ਇਹਨਾਂ ਤੋਂ ਮਤਲਬ ਕਹ ਸਕਦੇ ਆ ਵੀ ਮਾਰਨ ਤੁਹਾਨੂੰ ਆਏਗੇ ਉਹ ਮਾਰ ਕੇ ਤੁਹਾਡੀ ਵਾਈਫ ਨੂੰ ਹਾਂਜੀ ਗੇਮ ਮੇਰੀ ਪੈਣੀ ਸੀ ਭਾਜੀ ਪਰ ਉਹਦੀ ਪੈ ਗਈ ਆ ਗੇਮ ਮੇਰੀ ਪੈਣੀ ਪੈ ਉਹਦੀ ਗਈ ਆਂਦੀ ਨਿੱਕਾ ਮੋਟਾ ਝਗੜਾ ਆਈ 70 80 ਜਾਣੇ ਕਿਰਪਾਨਾਂ ਲੈ ਕੇ ਅੱਡੇ ਤੇ ਫੈਂਡੇ ਜੇ ਮੇਰੇ ਕੋਲ ਵੀਡੀਓ ਹੈ ਗਈ ਭਾਜੀ ਉਹ ਵੀਡੀਓ ਲੈ ਲੋ ਜੇ ਨਿੱਕਾ ਮੋਟਾ ਝਗੜਾ ਹੋਵੇ ਤੇ 70 80 ਜਾਣੇ ਕਿਰਪਾਨਾਂ ਲੈ ਕੇ ਆਉਂਦੇ ਆ 70 70 80 80 ਕਾਲਾਂ ਕਰਦੇ ਆ ਤੇ ਮੈਨੂੰ ਦੱਸੋ ਸਰ ਕੀ ਨਾਲ ਇਹਦਾ ਇਹ ਕਿਦਾਂ ਦਾ ਇਨਸਾਫ ਆ ਇਹ ਕਿਨਾਂ ਦਾ ਮੇਰੇ ਨਾਲ ਧੱਕਾ ਹੋ ਰਿਹਾ ਜੇ ਬੜਾ ਜਿਆਦਾ ਪੁਲਿਸ ਵੀ ਕਰ ਰਹੀ ਆ ਤੇ ਇਹ ਵੀ ਕਰ ਰਹੇ ਇਹਨਾਂ ਕੋ ਪੈਸਾ ਦੋ ਨੰਬਰ ਦਾ ਇਹ ਕਿਨਾਂ ਦਾ ਲਾਟਰੀ ਦਾ ਕੰਮ ਵੀ ਕਰਦਾ ਦੋ ਨੰਬਰ ਦਾ ਤੇ ਕਿਨਾਂ ਦਾ ਸਮੈਕ ਵੀ ਵੇਚਦਾ ਵਾ ਤੇ ਸਰ ਮੈਂ ਗਰੀਬ ਬੰਦਾ ਉਲਟਾ ਕਿਨਾਲੇ ਦਾ ਇਹ ਮੈਨੂੰ ਹੀ ਠੱਕੀ ਜਾਣ ਦੇ ਪੈਸੇ ਦੇ ਜ਼ੋਰ ਦੇ ਨਾਲ ਪੈਸੇ ਦੇ ਜ਼ੋਰ ਦੇ ਨਾਲ ਪੁਲਿਸ ਵੀ ਮੈਨੂੰ ਡੇ ਹਰਾਸਮੈਂਟ ਕਰਨ ਬੜਾ ਜਿਆਦਾ ਕਰਦੇ ਜੀ ਹੁਣ ਪੁਲਿਸ ਕੋਲ ਹਾਂਜੀ ਪੁਲਿਸ ਕੋਲੋਂ ਕੀ ਮੰਗਦਾ ਮੈਂ ਕਹਿੰਦਾ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਤੰਗ ਨਾ ਕੀਤਾ ਜਾਵੇ ਮੈਨੂੰ ਬੜਾ ਤੰਗ ਕੀਤਾ ਜਾ ਰਿਹਾ ਮੇਰੇ ਨਿਗੇ ਨਿਗੇ ਬੱਚੇ ਆ ਦੱਸੋ ਮੈਂ ਇਹਨਾਂ ਨੂੰ ਕਿੱਦਾਂ ਸੰਭੂਗਾ ਜੇ ਇਦਾਂ ਪਰੇਸ਼ਾਨ ਮੈਨੂੰ ਕਰਨਗੇ ਮੈਨੂੰ ਇਹਨਾਂ ਨੇ ਪਾਗਲ ਕਰਤਾ 10 ਦਿਨ ਹੋ ਗਏ ਜੇ ਮੈਨੂੰ ਪਾਗਲ ਕਰਤਾ ਮੈਨੂੰ ਕੁਝ ਸਮਝ ਨਹੀਂ ਲੱਗਣ ਡੀ ਦੂਜਾ ਭਾਜੀ ਜਿਹੜਾ ਮਦਨ ਲਾਲ ਨੇ ਕਿਨ ਇਹਦਾ ਫਰੋਜ ਦੇ ਪਿਓ ਨੇ ਭਾਈ ਆ ਮੈਂ ਉਹਦਾ ਜਵਾਬ ਦੇਣ ਲੱਗਾ ਵਾਂ ਉਹਦਾ ਪਿਓ ਆਂਦਾ ਵਾ ਵੀ ਮੇਰਾ ਪਿਓ ਮੇਰਾ ਮੁੰਡਾ 에어ਪੋਰਟ ਤੇ ਡਿਊਟੀ ਸੀ ਤੇ ਡੇਢ ਡੇਢ ਸਾਲ ਮਤਲਬ ਹੋ ਚੱਲਿਆ ਜੇ ਭਾਜੀ ਕਿਨ ਇਹਦਾ ਪਰਚਾ ਹੋਇਆ ਵੇਖੋ ਤੇ ਡੇਢ ਸਾਲ ਪਰਚਾ ਹੋਇਆ ਹੋਇਆ ਹੋਵੇ ਬੰਦੇ ਤੇ ਤੇ 에어ਪੋਰਟ ਤੇ ਕਿਦਾਂ ਕਿਨ ਜਾ ਸਕਦਾ ਇਹ ਤਾਂ ਫਿਰ ਕਿਸੇ ਨਾਲ ਵੀ ਰਲ ਕੇ ਕੁਝ ਵੀ ਕਰ ਸਕਦਾ ਦੂਜੀ ਗੱਲ ਆਕਾਸ਼ ਹੋਕੇ ਦੇ ਭਰਾ ਨੇ ਕਿਹਾ ਪੀਕੇ ਨਾਲ ਇਹਦਾ ਅਜੇ ਕੁਲਦੀਪ ਭਿੱਲੀ ਏ ਮੇਰੇ ਅਕੀਨਾ ਦਾ ਤਿੰਨੇ ਜਣੇ ਉਹ ਆਕਾਸ਼ ਹੋ ਕੇ ਤਿੰਨੇ ਮੇਰੇ ਅਕੀਨਾ ਦਾ ਵਿਹਲੀ ਲੰਮੇ ਪਏ ਆ ਕੋਈ ਕੋਈ ਬਿਆਨ ਦੇਣ ਡਿਆ ਜੇ ਇਹਨਾਂ ਚੋ ਕੋਈ ਕਹਿੰਦਾ ਮੇਰੇ ਨਾਲ ਸਤਾਈ ਕੋਈ ਕਹਿੰਦਾ ਫੋਟੋਕਾਪੀ ਕਰਾਉਣ ਗਏ ਆ ਕੋਈ ਆਂਦਾ ਲੰਬਾਰੀ ਲੈਣ ਗਏ ਆ ਇਹਨਾਂ ਦੇ ਆਪਸ ਚ ਭਾਜੀ ਬਿਆਨ ਨਹੀਂ ਰਲਦੇ ਤੇ ਇਹ ਪੈਸੇ ਦੇ ਜ਼ੋਰ ਤੇ ਮੈਨੂੰ ਧੱਕੀ ਜਾਣ ਡੇ ਆ ਦੋ ਨੰਬਰ ਦਾ ਕੰਮ ਕਰਦੇ ਆ ਤੇ ਉਹੋ ਤੇ ਮੈਨੂੰ ਦਬਾਈ ਜਾਣ ਡੇ ਇਹਨਾਂ ਦੇ ਆਪਣੇ ਬਿਆਨ ਨਹੀਂ ਰਲਦੇ ਮੈਨੂੰ ਝੂਠਿਆਂ ਪਾਉਣ ਡੇ ਦੂਜੀ ਗੱਲ ਭਾਜੀ 사ਜਨ ਮੋٹے ਦੀ ਮਾਂ ਮੇਰੇ ਤੇ ਇਲਜ਼ਾਮ ਲਾਉਂਦੀ ਆ ਕਿ ਇਹ 2 ਨੰਬਰ ਦਾ ਕੰਮ ਕਰਦਾ 2 ਨੰਬਰ ਦਾ ਕੰਮ ਇਹਦਾ ਮੁੰਡਾ ਕਰਦਾ ਜੇ ਆ ਵੇਖੋ ਸਮਾਨ ਦਾ ਪਰਚਾ ਜੇ ਕਾਜ ਇੱਕ 307 ਦਾ ਜੇ ਇਹਦੇ ਮੁੰਡੇ ਦੇ ਪਰਚਾ ਤੇ ਇੱਕ ਹੋਰ ਆ ਤਿੰਨ ਪਰਚੇ ਜੇ ਇਹਦੇ ਮੁੰਡੇ ਤੇ ਤੇ ਇਹ ਮੇਰੇ ਤੇ ਇਲਜ਼ਾਮ ਲੰਦੇ ਆ ਕਿ ਕਿਨ ਵਾਲੇ ਦਾ ਇਹ 2 ਨੰਬਰ ਦਾ ਕੰਮ ਕਰਦਾ 2 ਨੰਬਰ ਦਾ ਕੰਮ ਇਹ ਕਰਦਾ ਵੇਖੋ ਇਹਦੇ ਕੋ ਮੋਟਰਸਾਈਕਲ ਜੇ 2.5 ਲੱਖ ਦਾ ਮੋਟਰਸਾਈਕਲ ਆ ਇੱਕ ਗੱਡੀ ਜੇ Honda City ਇਹਦੀ ਲੱਗੀ ਉਥੇ ਵਰਨਾ ਥਾਣੇ ਲੱਗੀ ਆ 307 ਦੇ ਪਰਚੇ 'ਚ ਤੇ ਘਰ ਵੇਖੋ ਇਹਨਾਂ ਦਾ ਜਾ ਕੇ ਤੁਹਾਨੂੰ ਘਰ ਤੋਂ ਪਤਾ ਲੱਗ ਜਾਣਾ ਵਾ ਕਿ ਕਿਹੜਾ ਦੋ ਨੰਬਰ ਦਾ ਕੰਮ ਕਰਦਾ ਤੇ ਕਿਹੜਾ ਨਹੀਂ ਕਰਦਾ ਕੀ ਮੰਗ ਕਰਦੇ ਜਿਵੇਂ ਪੁਲਿਸ ਕੋਲ ਮੈਂ ਪੁਲਿਸ ਨੂੰ ਇਹੋ ਕਹਿੰਨਾ ਵਾ ਵੀ ਹੱਥ ਜੋੜ ਕੇ ਮੇਰੀ ਬੇਨਤੀ ਆ ਵੀ ਮੈਨੂੰ ਇਹ ਨਹੀਂ ਕਰ ਬੱਚਾ ਜੀ ਸਾਹਿਬ ਜੀ ਮੈਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਸਾਰੇ ਪਰੇਸ਼ਾਨ ਕਰਨ ਦੇ ਪੁਸਰੇ ਵੀ ਨੂੰ ਮੇਰਾ ਜੀ ਕਹਦਾ ਭਾਜੀ ਮੈਂ ਮਰ ਜਾ ਹੁਣ ਜਿੰਨਾ ਮੈਨੂੰ ਪਰੇਸ਼ਾਨ ਕਰਦੇ ਆ ਉਹ ਸਾਲੇ ਵੀ ਭਾਜੀ ਤੇ ਇਹ ਵੀ ਮੈਨੂੰ ਪਰੇਸ਼ਾਨ ਕਰੀ ਜਾਣ ਦੇ ਕਰੀ ਜਾਣ ਤਾਂ ਕਾ ਮੇਰ ਨਾਲ ਹੋਇਆ ਤੇ ਉਲਟਾ ਫੇਰ ਮੇਰ ਨਾਲ ਹੀ ਹੋਣ ਡਿਆ ਭਾਜੀ ਮੇਰੇ ਨਿੱਕੇ ਨਿੱਕੇ ਬੱਚੇ ਆ 1.5 ਸਾਲ ਹੋ ਗਏ ਭਾਜੀ ਤੇ 307 ਦਾ ਪਰਚਾ ਜੇ ਹੋਰ ਵੀ ਸਮੈਗ ਦੇ 2-3 ਹੋਰ ਪਰਚੇ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਥੇ 3-4 ਪਰਚੇ ਆ 1.5 ਸਾਲ ਹੋ ਗਿਆ 307 ਦਾ ਪਰਚਾ ਸ਼ਰਿਆਮ ਘੁੰਮਦਾ ਆ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇਹਦਾ ਮਤਲਬ ਤੁਸੀਂ ਆਪ ਹੀ ਸਮਝ ਸਕਦੇ ਜੇ ਕਿ ਇਹਦਾ ਕੀ ਕਾਰਨ ਆ ਉਹਦੀ ਰਲਿ ਮਿਲੀ ਭੁਗਤਿਆ ਤੇ ਇਸੇ ਕਰਕੇ ਕਿਨਾਲੇ ਦਾ ਉਹਨੂੰ ਫੜਦੇ ਨਹੀਂ ਉਹ ਸ਼ਰਿਆਮ ਘੁੰਮਦਾ ਮੈਂ ਇਹੋ ਹੀ ਮੁੱਖ ਮੰਤਰੀ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵਾਂ ਕਿ ਇਹਦੀ ਜਾਂਚ ਪੜਤਾਲ ਕਰਕੇ ਸੱਚ ਸਾਹਮਣੇ ਲਿਆਂਦਾ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ ਬਸ ਮੈਂ ਇਹੋ ਗੁਜਾਰਸ਼ ਕਰਦਾ ਹਾਂ ਮੈਨੂੰ ਤੰਗ ਨਾ ਕੀਤਾ ਜਾਵੇ ਮੈਨੂੰ ਬੜਾ ਪੁਲਸ ਤੰਗ ਕਰਨ ਦੀ ਜ ਬੜਾ ਜ਼ਿਆਦਾ ਮੇਰਾ ਰਜੀਤਕੌਰ ਮੇਰਾ ਨਾਮ ਆ ਕੀ ਗੱਲ ਹੋਈ ਸੀ ਤੇ ਪਹਿਲਾਂ ਵੀ ਲੜਾਈ ਹੋਈ ਸਾਡੇ ਪੰਨ ਤੋੜ ਕੇ ਕਰਕੇ ਘਰਾਂ ਵਿੱਚ ਉਦੋਂ ਵੀ ਅਸੀਂ ਦਰਖਾਸਤ ਦਿੱਤੀ ਆ ਸਾਡੇ ਨਹੀਂ ਕੋਈ ਅੰਨ ਸੁਣੀ ਵੀ ਤੋਂ ਮੇਰੀ ਨਾ ਨੂੰ ਘਾਰ ਹਣ ਕੇ ਗੋਲੀਆਂ ਮਾਰ ਗਏ ਆ ਕੱਲੀ ਨੂੰ ਨਿਕਾਜਾ ਬੇਟਾ ਹੀ ਚੌਕ ਮਹੀਨਿਆਂ ਦਾ ਤੇ ਕੱਲੀ ਨੂੰ ਵੇਖ ਕੇ ਤੇ ਗੋਲੀਆਂ ਮਾਰ ਕੇ ਮਾਰ ਗਏ ਆ ਤੇ ਹਮ ਨੂੰ ਇਨਸਾਫ ਚਾਹੀਦਾ ਨਿਕਨੇ ਕਿ ਬੱਚੇ ਹੈ ਸਾਡੇ ਕੀ ਮੰਗ ਕਰਦੇ ਜੋ ਪੁੱਤ ਮੈਂ ਮੰਗ ਕਰਦੀ ਪਹਿ ਸਾਨੂੰ ਇਨਸਾਫ ਚਾਹੀਦਾ ਮੇਰੇ ਬੱਚਾ ਮੇਰੇ ਬੱਚਾ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਪਰੇਸ਼ਾਨ ਬੜੇ ਕਰਨਦੇ ਆ ਇਹਨਾਂ ਤੇ ਛੁੱਟੀ ਜਾਂਦੇ ਪ੍ਰੈਸ਼ਰ ਵੀ ਇਹਨੇ ਕੀਤਾ ਵਾ ਹਾਂ ਜੀ ਸਰ ਜੋ ਔਰਤ ਦਾ ਕੀ ਕਤਲ ਹੋਇਆ ਸੀ ਉਹਦੀ ਸਪੰਦੀ ਪਰਿਵਾਰ ਨੇ ਪ੍ਰੈਸ ਕਾਨਫਰੈਂਸ ਕਰਕੇ ਕਿਹਾ ਵਾ ਕਿ ਸਾਨੂੰ ਜਿਹੜੀ ਇਨਸਾਫ ਨਹੀਂ ਮਿਲ ਰਿਹਾ ਜੀ ਇਨਵੈਸਟੀਗੇਸ਼ਨ ਨੇ ਆ ਦੂਜੀ ਧਿਰ ਨੂੰ ਕਰਨ ਦੀ بجائے ਪੁਲਿਸ ਸਾਨੂੰ ਇਨਵੈਸਟੀਗੇਟ ਕਰ ਲਈ। ਇਹ ਜੀ ਅਵਾਰਡ ਨੰਬਰ 4 ਚ 8 ਜੁਲਾਈ ਨੂੰ ਜਿਹੜਾ ਕਤਲ ਹੋਇਆ ਜਿਸ ਦੇ ਤਹਿਤ 61 ਨੰਬਰ ਮੁਕਦਮਾ ਥਾਣਾ ਰਾਜਸਥਾਨਸੀ ਵਿੱਚ ਦਰਜ ਕੀਤਾ ਗਿਆ ਸੀ। ਉਸ ਦੀ ਇਨਵੈਸਟੀਗੇਸ਼ਨ 'ਚ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ ਸਾਡੇ ਤੇ ਅਸੀਂ ਵਿਦਆਊਟ ਐਨੀ ਰੀਜ਼ਨ ਕਿਸੇ ਨੂੰ ਡਾਊਟ ਨਹੀਂ ਕਰ ਰਹੇ। ਅਸੀਂ ਇਹਨੂੰ ਹਰ ਐਂਗਲ ਤੋਂ ਵੈਰੀਫਾਈ ਕਰ ਰਹੇ ਹਾਂ। ਜੇ ਸਾਡੇ ਸਾਹਮਣੇ ਉਹਨਾਂ ਦੇ ਮੋਬਾਈਲ ਫੋਨਸ ਦੇ ਅਨਾਲਿਸਿਸ ਤੇ ਪੁਰਾਣੀ ਕੁਝ ਵੀਡੀਓਜ਼ 'ਚੋਂ ਕੁਝ ਗੱਲਾਂ ਸਾਹਮਣੇ ਆਈਆਂ ਨੇ ਉਹਦੇ ਕਰਕੇ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਹਰ ਐਂਗਲ ਤੇ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਜਦੋਂ ਵੀ ਕੋਈ ਗੱਲ ਸਾਹਮਣੇ ਆਊਗੀ ਉਹ ਕਲੀਅਰ ਕਰ ਦਿੱਤੀ ਜਾਊਗੀ ਉਹਨਾਂ ਸਾਰੇ ਇਹ ਜੀ ਦੂਜੀ ਧਿਰ ਤੇ ਜਿੰਨੀ ਕੁ ਗੱਲ ਸਾਹਮਣੇ ਸਾਡੇ ਆਈ ਸੀ ਲੜਾਈ ਦੇ ਪਰਚੇ ਸੀਗੇ ਜਿਨ੍ਹਾਂ ਚ ਇਹਨਾਂ ਦਾ ਰਾਜ਼ੀਨਾਮਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਦੂਜੀ ਧਿਰ ਤੋਂ ਵੀ ਤਿੰਨ ਬੰਦੇ ਅਰੈਸਟ ਹੋਏ ਸੀਗੇ ਤੇ ਉਹਨਾਂ ਤੇ ਵੀ ਲਗਾਤਾਰ ਰੇਡ ਕੀਤੀਆਂ ਜਾ ਰਹੀਆਂ ਨੇ ਬਟ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਸਾਹਮਣੇ ਬਹੁਤ ਸਾਰੀ ਗੱਲਾਂ ਆਈਆਂ ਨੇ ਜੋ ਫੈਕਟ ਸਾਡੇ ਸਾਹਮਣੇ ਆਏ ਨੇ ਅਸੀਂ ਉਸ ਦੇ ਬੇਸਿਸ ਤੇ ਹਰ ਇੱਕ ਦੀ ਪੁੱਛਗਿੱਛ ਕਰ ਰਹੇ ਹਾਂ ਤੇ ਇਹੇ ਅਸੀਂ ਇਨਵੈਸਟੀਗੇਸ਼ਨ ਨੂੰ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ ਜਿਹਦੇ ਤੇ ਵੀ ਸਾਨੂੰ ਡਾਊਟ ਹੋਊਗਾ ਉਹਨੂੰ ਪੁੱਛਗਿੱਛ ਕੀਤੀ ਜਾਊਗੀ ਤੇ ਜਿੱਦਾਂ ਵੀ ਸਾਨੂੰ ਕੁਝ ਕਲੀਅਰ ਹੁੰਦਾ ਹੈ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਇਹਦੇ ਸੰਬੰਧੀ ਸਰ ਕੋਈ ਪ੍ਰੋਗਰੈਸ ਹੋਈ ਹੈ ਤੇ ਹੋਰ ਜਿਸ ਤਰ੍ਹਾਂ ਅੱਗੇ ਬੰਦੇ ਅਰੈਸਟ ਹੋਏ ਸੀ ਦੋ ਜਾਂ ਤਿੰਨ ਹੋਰ ਕੋਈ ਜਿਹੜੇ ਤਦੋਸ਼ੀ ਸੀ ਉਹ ਤਾਂ ਸੰਬੰਧੀ ਕਾਰਵਾਈ ਹੋ ਰਹੀ ਹੋਈ ਹੈ ਜਿਹੜੇ ਤਾਂ ਤਿੰਨ ਦੋਸ਼ੀ ਅਰੈਸਟ ਕੀਤੇ ਸੀ ਉਹ ਹਜੇ ਹੁਣ ਜੇਲ੍ਹ ਭੇਜੇ ਹੋਏ ਨੇ ਜੁਡੀਸ਼ੀਅਲ ਕਸਟਡੀ 'ਚ ਤੇ ਉਹਨਾਂ ਦੀ ਪੁੱਛਗਿੱਛੋ ਜਿੰਨਾ ਸਾਡੇ ਸਾਹਮਣੇ ਆਇਆ ਉਸ ਦੇ ਬੇਸਿਸ ਤੇ ਅਸੀਂ ਹੋਰ ਅਲੱਗ-ਅਲੱਗ ਜਗ੍ ਫਿਲਹਾਲ ਉਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਹੋਏ ਨੇ ਉਹਨਾਂ ਦੇ ਫੈਮਲੀ ਮੈਂਬਰਸ ਵੀ ਇੱਥੇ ਪਿੰਡ 'ਚ ਮੌਜੂਦ ਨਹੀਂ ਹੈਗੇ ਉਹਨਾਂ ਤੇ ਵੀ ਅਸੀਂ ਆਪਣੀ ਇੰਟੈਲੀਜੈਂਸ ਜਾਂ ਹੋਰ ਸੋਰਸਸ ਤੋਂ ਪਤਾ ਕਰ ਰਹੇ ਹਾਂ ਜਿੱਦਾਂ ਹੀ ਸਾਨੂੰ ਕੋਈ ਪੱਕੀ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਉਸ ਪੁਆਇੰਟ ਤੇ ਜਾ ਕੇ ਰੇਡ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ